ਭਾਲ ਸ਼ਹਿਰ ਆ ਤੇ ਸਾਈ ਨਗਰ ਇੱਕ ਮਹੱਲਾ ਦੱਸਦੀ ਹੈ ਭੈਣ ਤੇ ਆਪਣਾ ਨਾਮ ਮੁਸਕਾਨ ਦੱਸਦੀ ਹੈ ਹੋਰ ਕੋਈ ਖਾਸ ਜਾਣਕਾਰੀ ਨਹੀਂ ਦੇ ਪਾ ਰਹੀ ਕਾ ਨਾਮ ਹੈ ਮੁਸਕਾਨ ਮੁਸਕਾਨ ਕਹਾਂ ਕੇ ਰਹਿਣ ਵਾਲੇ ਹੋ ਗੋਪਾਲ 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 ਕਹਾਂ ਸਾਈ ਨਗਰ ਸਾਈ ਨਗਰ ਸਾਈ ਨਗਰ ਕਰ ਰਹੇ ਹੋ ਘਰ ਸੇ ਇਤਨੀ ਦੂਰ ਕੈਸੇ ਆ ਗਈ ਗੋਪਾਲ ਸੇ ਅਕੇਲੇ ਆਈ ਕਿ ਛੋੜ ਕੇ ਗਿਆ ਅਕੇਲੇ ਆਈ ਕਿਉਂ ਲੜ ਪਏ ਸੀ ਲੜਾਈ ਹੋਇਆ ਤਾਂ ਘਰ ਤੇ तो तेरी माँ कहाँ पे है खत्म हो गया जे चोट किसी ने मारा तेरे नाखून पे? हैं? बताओ बेटा हम तुम्हारे भाई हैं। हम तुम्हारे भाई जान है हमें बताओ क्या हुआ बताओ किसने मारा रोना नहीं है निकाल दिया किसने निकाला बेटा तो बुने ने मना नहीं किया उसको ਇਹਨੇ ਆਪਣੇ ਆਪ ਨੂੰ ਖਤਮ ਕਰਨ ਦੀ ਵੀ ਹਨਾ ਕੋਸ਼ਿਸ਼ਾਂ ਕੀਤੀਆਂ ਹੋਈਆਂ ਬਲੇਡ ਮਾਰੇ ਹੋਇਆ ਆ ਉਂਗਲ ਵੀ ਵੱਡੀ ਹੋਈ ਹੈ ਜਿਹਦੀ ਇੱਕ ਹਨਾ ਦੇਖੋ ਚੀਚੀ ਵੱਡੀ ਹੋਈ ਹੈ ਇੱਕ ਅੱਜ ਵੀਰ ਦੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰ ਜੀ ਆ ਇੱਕ ਲੇਡੀਜ਼ ਆ ਜੋ ਕਿ ਤਕਰੀਬਨ 3 ਵਜੇ ਤੋਂ ਪਿੰਡ ਟੱਟ ਦੇ ਵਿੱਚ ਬੈਠੇ ਹੋਏ ਨੇ ਅਸੀਂ ਕਾਫੀ ਪੁੱਛਿਆ ਵੀ ਕਿੱਥੋਂ ਆ ਭਾਈ ਤੁਸੀਂ ਦੱਸੋ ਸਾਨੂੰ ਬਟਾ ਕੋਈ ਦੱਸ ਨਹੀਂ ਰਹੇ ਹੈਗੇ ਕੁਝ ਵੀ ਤੇ ਵਾਲ ਵੀ ਕੱਟੇ ਹੋਏ ਸਿਰ ਤੋਂ ਵੀ ਕਿਹੜਾ ਪਿੰਡ ਆ ਨਾਂ ਕੀ ਆ ਗਮਿੰਨੀ ਜੀ ਬੜਾ ਨਾਕੀ ਇਦਰਾ ਉਹ ਗੱਲ ਸਾਰੀ ਸਮਝ ਗਈ ਆ ਤੁਹਾਡਾ گاؤں ਕੌਣ ਸਾ ਹੈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਭੈਣ ਜਿਹਦਾ ਚਿਹਰਾ ਤੁਸੀਂ ਪੂਰੇ ਧਿਆਨ ਨਾਲ ਦੇਖੋ ਜੀ ਇਹ ਭੈਣ ਸਾਨੂੰ ਕੱਲ ਇੱਥੇ ਲੁਧਿਆਣਾ ਜਿਲ੍ਹੇ ਦੇ ਪਿੰਡ ਟੱਟਾਂ ਤੋਂ ਮਿਲੀ ਆ ਇਹ ਆਪਣਾ ਨਾਮ ਮੁਸਕਾਨ ਦੱਸਦੀ ਆ ਤੇ ਪਪਾਲ ਦਾ ਦੱਸਦੀ ਆ ਆਪਣੇ ਹੋਰੇ ਕੁਝ ਜ਼ਿਆਦਾ ਦੱਸ ਨਹੀਂ پا ਰਹੀ ਥੋੜੀ ਡਿਪਰੈਸ਼ਨ ਦੇ ਵਿੱਚ ਵੀ ਆ ਪਰ ਇਹ ਤਿੰਨ ਹੰਧਿਆਣੀਆਂ ਦਾ ਸਭ ਦੀਆਂ ਸਾਂਝੀਆਂ ਇਹ ਭੈਣ ਯੰਗ ਆ ਨੌਜਵਾਨ ਆ ਤੇ ਕੱਲ ਸ਼ਾਮ ਨੂੰ ਟੱਟਾਂ ਪਿੰਡ ਦੇ ਵਿੱਚ ਸ਼ਾਮ ਨੂੰ 5:00 ਵਜੇ ਇਹਨੂੰ ਕੋਈ ਛੱਡ ਗਿਆ ਜਾਂ ਇਹ ਆਪੇ ਆ ਗਈ ਜਾਂ ਇਹ ਕਿੱਥੋਂ ਆਈ ਹੈ ਇਹ ਕੋਈ ਵੀ ਪਤਾ ਨਹੀਂ ਲੱਗਿਆ ਪਰ ਪਿੰਡ ਦੇ ਲੋਕਾਂ ਨੇ ਜਦੋਂ ਉੱਥੇ ਨੂੰ ਲਵਾਰਸ ਘੁੰਮਦੇ ਦੇਖਿਆ ਤੈਨੂੰ ਉੱਥੇ ਬਿਠਾਇਆ ਉਹਨਾਂ ਨੇ ਆਪਣੇ ਕੋਲੇ ਚਾਹ ਪਾਣੀ ਬੁਲਾਇਆ ਸਾਡੇ ਨਾਲ ਸੰਪਰਕ ਕੀਤਾ ਸਾਨੂੰ ਵੀਡੀਓ ਬਣਾ ਕੇ ਭੇਜੀ ਜਿਹੜੀ ਕਿ ਤੁਸੀਂ ਦੇਖ ਵੀ ਰਹੇ ਹੋ ਇਸ ਟਾਈਮ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵੀਰ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਡੇ ਤੱਕ ਪਹੁੰਚ ਦਾ ਕਰ ਦਿਓ ਭੈਣ ਨੂੰ ਤਾਂ ਫਿਰ ਇੱਥੇ ਲੈ ਕੇ ਆਏ ਵੀਰ ਲਖਬੀਰ ਸਿੰਘ ਸਰਪੰਚ ਸੀ ਜਿਹੜੇ ਮੌਜੂਦਾ ਤੇ ਬਲਜਿੰਦਰ ਸਿੰਘ ਪਿੰਡ ਵਾਸੀ ਐ ਬਲਵਿੰਦਰ ਸਿੰਘ ਤੇ ਬਲਬੀਰ ਸਿੰਘ ਉਸ ਤੋਂ ਬਾਅਦ ਸਾਡੇ ਟੀਮ ਮੈਂਬਰਾਂ ਨੇ ਸਾਡੇ ਪਰਿਵਾਰ ਨੇ ਇਸ ਭੈਣ ਨਾਲ ਗੱਲ ਕਰਕੇ ਕੋਸ਼ਿਸ਼ ਕੀਤੀ ਵੀ ਇਹ ਕੁਝ ਦੱਸ ਸਕੇ ਕੁਝ ਪਤਾ ਲੱਗ ਸਕੇ ਤਾਂ ਇਹਨੇ ਸਾਈਨਗਰ ਦੱਸਦੀ ਐ ਭੈਣ ਪਪਾਲ ਪਪਾਲ ਸ਼ਹਿਰ ਆ ਤੇ ਸਾਈਨਗਰ ਕਮਨਲਾ ਦੱਸਦੀ ਹੈ ਭੈਣ ਤੇ ਆਪਣਾ ਨਾਮ ਮਸਕਾਨ ਦੱਸਦੀ ਹੈ ਹੋਰ ਕੋਈ ਖਾਸ ਜਾਣਕਾਰੀ ਨਹੀਂ ਦੇ پا ਰਹੀ ਤੇ ਬਾਕੀ ਮਸਕਾਨ ਬੇਟਾ ਨਮਸਤੇ ਨਮਸਤੇ ਬੇਟਾ ਨਮਸਤੇ ਤੁਹਾਰੇ ਪਾਪਾ ਦਾ ਨਾਮ ਕੀ ਹੈ ਪਾਪਾ ਦਾ ਨਾਮ ਅਸलम ਹੈ ਅਸलम ਅਸलम ਠੀਕ ਹੈ ਪਰ ਮੰਮੀ ਦਾ ਨਾਮ ਹੈ ਹੈ ਸੀਮਾ ਕੀ ਸੀਮਾ ਸੀਮਾ ਠੀਕ ਹੈ ਮਸਕਾਨ ਤੇਰਾ ਪੂਰਾ ਨਾਮ ਕੀ ਹੈ ਮਸਕਾਨ ਖਾਨ मुस्कान खान ठीक है मुस्कान तुम्हारा शादी हुआ था नहीं। निकाह नहीं हुआ अभी तो तुम्हारा भाई है नहीं। बड़ा भाई है क्या नाम है भाई का? अलतार। है? अलतार। असलम। काफ आजाद दोबारा बोलो बेटा अल्ताफ। अल्ताफ। ठीक है कितने भाई बहन हो तुम दो। दो भाई एक बहन एक भाई है और एक तू है तीन है ना नहीं, अच्छा एक तू है एक तरह भाई है ठीक है पिताजी क्या काम करते हैं, अब्बा? अब्बू क्या काम करते हैं मोटर बनाते हैं? है? मोटर मोटर बनाते हैं, तो भाई अल्ताफ क्या करता है कुछ नहीं तो अम्मी खाना तो खाना बनाते घर जितनी आँख में बचपन से थे आँख खराब इस आंख में भी कोई दिक्कत आ रही है ठीक तू तो घर से इतनी दूर कैसे आ गई भोपाल से अकेले आई क्यों छोड़ के गया अकेले आई अकेले क्यों लड़ पाए थे लड़ाई हुआ था घर पे अबू के साथ कुछ हुआ था दिक्कत अबू अम्मी के साथ भाई के साथ हुआ था फिर तूने घर क्यों छोड़ दिया घर क्यों छोड़ दिया बेटा बचपन से ऐसे खो जाती अच्छा बचपन से ऐसी खो जाती है कितनी बार खोई थी यही यार छोटे पे फे। फिर घर के दूँ चले जाती हो घर पे फिर ढूंढने तो आ जाता है ले जाते ढूंढने आ गए फिर ले जाते हैं इस बार अपना घर जाना चाहती हो जाना चाहती हूँ कैसे छोड़े वहाँ पे बताओ किसी का फोन नंबर याद है मोहल्ले का नाम साई नगर है और पिताजी का नाम असलम असलम तो घर जाएगी तो फिर घर से नहीं भागेगी अभी घर पे बोले तेरे बात करके अब्बा से तेरा निकाह कर दे निकाह नहीं करना अभी पहले निकाह किया था अब्बा ने किया नहीं निकाह तो भाई का निकाह हुआ है नहीं भाई का भी निकाह नहीं हुआ स्कूल गई तू पढ़ाई करी कभी स्कूल नहीं गई अपना नाम लिखना आता है नाम लिखना आता है अपना साइन करने नहीं आते कोई फोन नंबर याद नहीं है इधर पंजाब में कैसे आया ट्रेन पे आया कैसे आया ट्रेन से फिर आगे वहां कैसे पहुंचे घंटाघर भी गए थे पहले हैं घंटाघर क्या कर रहे थे इधर लुधियाना आए हुए कितना टाइम हो गया बेटा कितना कितने टाइम पे तेरे को मारा था मम्मी अब अम्मी ने तेरी सतीली माँ है, है? अबू ने शादी कर लिया तो तेरी मां कहां पे है खत्म हो गया जे चोट किसी ने मारा तेरे नाखून पे है बताओ बेटा हम तुम्हारे भाई हैं हम तुम्हारे भाई जान हैं हमें बताओ क्या हुआ बताओ किसने मारा रोना नहीं है किसने मारा बताओ हम तुम्हारे साथ हैं पूरा सपोर्ट करेंगे तुम्हारा पूरा ठीक है इधर देखो मेरी तरफ हम भी भाई जान हैं तुम्हारे ठीक है हम तुम्हारे साथ हैं, तो है तो हमारी बहन है हमारी छोटी बहन है तुम ठीक है है पे हाथ रखा है ना ये भाई का हाथ है ठीक है बताओ क्या हुआ था घर से क्यों निकली घर से घर से निकाल दिया किसने निकाला बेटा तो अबू ने नहीं मना नहीं किया उसको अब काम पे चले जाते अच्छा अब काम पे गए हुए थे तो फिर वहां से तेरे को मार दिया भगा दिया तो उन्हें गाँव और घर क्यों छोड़ दिया इतनी दूर क्यों आ गए फिर जब अबू आते घर पे फिर बात करनी थी ना कबू भी सुनते नहीं थे सुनते नहीं है अबू। तो अभी पुलिस में बात करें पुलिस के साथ बात करें मम्मी को पुलिस में पकड़ा दे अम्मी को हैं? हैं? तुम चाहती हो पुलिस में पकड़ाना अम्मी को इतना मारती थी अम्मी अम्मी ज्यादा मारती थी या थोड़ा लड़ाई करती थी इधर देखो मेरी तरफ ज्यादा मारती थी अब बुरे ही मना करते थे उसको ये सिर पे क्या हुआ है बेटा ये चोट कैसे लगा मम्मी ने मारा क्या मारा था हैं? किस चीज के साथ मारा बेटा कैसे मारा चोट आ उंगल भी बड़ी हुई है जी दी एक ना आ देखो चीची बड़ी हुई है एक ਕਿਆ ਲਿਖਾ ਦੇ ਦਿੱਤੇ ਹੈ ਹਟ ਰਮ ਹੈ ਕਿਆ ਲਿਖਾਇਆ ਹੈ ਅਸलम ਹੈ ਦੇਖੋ ਜੀ ਇਹਨੇ ਆਪਣੇ ਆਪ ਨੂੰ ਖਤਮ ਕਰਨ ਦੇ ਵੀ ਹਨਾ ਕੋਸ਼ਿਸ਼ਾਂ ਕੀਤੀਆਂ ਹੋਈਆਂ ਬਲੇਡ ਮਾਰੇ ਹੋਇਆ ਇਸ ਤਰ੍ਹਾਂ ਨਾ ਕਾਫੀ ਸਾਨੂੰ ਇਸ ਤਰ੍ਹਾਂ ਦੇ ਕੇਸ ਮਿਲਦੇ ਨੇ ਜਿਨ੍ਹਾਂ ਨੇ ਆਪਣੇ ਇਦਾਂ ਕੱਟ ਲਾਏ ਹੁੰਦੇ ਆ ਇਸ ਭੈਣ ਦੀ ਵੀਡੀਓ ਨੂੰ ਵੱਧ ਤੋਂ ਵੱਧ ਪੁਪਾਲ ਦੇ ਇਲਾਕੇ ਦੇ ਵਿੱਚ ਆਪਾਂ ਸ਼ੇਅਰ ਕਰੀਏ ਉੱਥੇ ਜੇ ਕੋਈ ਗਰੁੱਪ ਨੇ ਉਹਨਾਂ ਗਰੁੱਪਾਂ ਦੇ ਵਿੱਚ ਸ਼ੇਅਰ ਕਰੀਏ ਬਾਕੀ ਵਾਇਗਰੂਪ ਕਿਰਪਾ ਕਰਨ ਸਾਡੀ ਟੀਮ ਦੇ ਮੈਂਬਰ ਸ਼ਿਵਾਸ ਜੀ ਤੇ ਅਸ਼wini ਬਾਈ ਜੀ ਕੋਸ਼ਿਸ਼ ਕਰ ਰਹੇ ਨੇ ਤੇ ਉਹਨਾਂ ਨੇ ਆਪਣੇ ਵੱਲੋਂ ਵਾਇਗਰੂਪ ਕਿਰਪਾ ਕਰਨ ਜਲਦੀ ਘਰ ਲੱਭ ਲੈਣਾ ਤੇ ਉਸ ਤੋਂ ਪਹਿਲਾਂ ਜੇ ਕੋਈ ਤੁਸੀਂ ਪਛਾਣਦੇ ਹੋ ਇਹਨੂੰ ਕੁੜੀ ਨੂੰ ਜਾਣਦੇ ਹੋ ਤਾਂ ਸਾਡੇ ਨੰਬਰ ਹੇਠਾਂ ਦਿੱਤੇ ਸਕਰੀਨ ਤੇ ਸਾਡੇ ਨਾਲ ਸੰਪਰਕ ਕਰਿਓ ਇਸ ਬੱਚੀ ਨੂੰ ਜਿਹੜੀ ਤਕਲੀਫ ਦਾ ਸਾਹਮਣਾ ਕਰਨਾ ਪਿਆ ਕਿੱਦਾਂ ਇਹ ਇੱਥੇ ਪਹੁੰਚੀ ਹੋਊ ਇਹਨੇ ਰਸਤੇ 'ਚ ਪਤਾ ਨਹੀਂ ਕਿੰਨੇ ਦਰਿੰਦੇ ਤੇ ਘਟਿਆ ਲੋਕਾਂ ਦੀ ਉਸ ਉਤਪੀੜਨ ਦਾ ਸਾਹਮਣਾ ਕੀਤਾ ਹੋਊਗਾ। ਬਾਕੀ ਧੰਨਵਾਦ ਆ ਟੱਟਾ ਪਿੰਡ ਦੇ ਸਰਪੰਚ ਸਾਹਿਬ ਉਹਨਾਂ ਦਾ ਲਖਵੀਰ ਸਿੰਘ ਜੀ ਦਾ ਜਿਨ੍ਹਾਂ ਨੇ ਇਹ ਪ੍ਰਬਾਲਾ ਕੀਤਾ ਇਸ ਧੀ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਤੇ ਸੱਚੇ ਬਾਦਸ਼ਾਹ ਕਿਰਪਾ ਕਰ। ਹਾਂਜੀ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ ਜੀ ਸਤਿ ਸ੍ਰੀ ਅਕਾਲ ਜੀ ਜਿਹੜੀ ਕੁੜੀ ਨੂੰ ਗੱਲ ਤੁਸੀਂ ਛੱਡ ਕੇ ਗਏ ਸੀ ਬਾਈ ਜੀ ਪਹਿਲਾਂ ਦਾ ਸ਼ੁਕਰੀਆ ਤੁਹਾਡਾ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਅਪਰਾਲਾ ਕੀਤਾ ਹਾਂਜੀ ਹਾਂਜੀ ਜੀ ਦੀ ਹਾਂਜੀ ਇਹ ਤੁਹਾਡੇ ਪਿੰਡ 'ਚ ਮਾਨੂੰ ਪਤਾ ਲੱਗਿਆ ਕੁਝ ਵੀ ਕਿੱਧਰੋਂ ਆਈ ਸੀ ਕਿਵੇਂ ਆਈ ਇਹ ਜੀ ਮੇਰੇ ਚਾਚਾ ਜੀ ਮਿਲੇ ਸੀ ਇਹ ਕਹਿੰਦੇ ਵੀ 2:30 ਵਜੇ ਵਿਚਾਰੀਏ ਕਿਲੀ ਫਿਰਦੀ ਸੀ ਤੁਰੀ ਜਿਹਦੇ ਆਪਣੇ ਚੂੜਚੱਕ ਕੋਲੇ ਨਾਕਾ ਲੱਗਦਾ ਜੀ ਹਾਂ ਹਾਂਜੀ ਮੈਂ ਕਿਤੇ ਬਾਹਰ ਗਿਆ ਸੀ ਇਹ 6 ਵਜੇ ਆਪਣੇ ਇਥੇ ਟੱਟ ਦੇ ਪੰਡਿਆਣੀ ਦੇ ਪਚਾਲੇ ਸੀਗੀ ਸੜਕ ਤੇ ਕੁੜੀ ਫੜਦੀ ਵਿਚਾਰੀ ਓਕੇ ਹਾਂਜੀ ਸੜਕ ਤੇ ਉਹ ਆਪਣੇ ਬੰਦੇ ਦੇ ਦਰਾਸਤਾ ਦਾ ਕੰਮ ਕਰਦੇ ਜੀ ਉਹ ਖੇਚ ਕਿਤੇ ਦਰਾਸਤਾ ਦਾ ਕੰਮ ਕਰਦੇ ਹੋਣਗੇ ਜਦੋਂ ਨਿਗਾਹ ਪੈ ਗਈ ਸੜਕ ਦੇ ਵਿਚਾਲੇ ਤੁਰ ਹੀ ਫੜਦੀ ਵਿਚਾਰੀ ਓਕੇ ਬੰਦਾ ਮਤੋਂ ਆਉਂਦੇ ਸੀਗੇ ਫਿਰ ਉਹਨੇ ਮੈਨੂੰ ਫੋਨ ਕੀਤਾ ਜੀ ਫਿਰ ਅਸੀਂ ਗਏ ਸਾਰੇ ਜਣੇ ਇਕੱਠੇ ਹੋ ਕੇ ਫਿਰ ਵੀਡੀਓ ਬਣਾਈ ਅਸੀਂ ਇਹਨਾਂ ਦੀ ਵੀਡੀਓ ਬਣਾ ਕੇ ਵੀਰ ਜੀ ਉਹਨਾਂ ਨੂੰ ਪਾਈ ਤੇ ਸਰਪੰਚ ਸਾਹਿਬ ਬਹੁਤ ਸ਼ੁਕਰੀਆ ਹਾਂ ਜੀ ਫਿਰ ਵੀ ਜੀ ਆਪਾਂ ਉੱਥੇ ਪਹੁੰਚ ਗਏ ਫੋਨ ਕਰਕੇ ਤੁਹਾਡੇ ਨਾਲ ਗੱਲ ਕਰਕੇ ਓਕੇ ਸਰਪੰਚ ਸਾਹਿਬ ਧੰਨਵਾਦ ਜੀ ਜਦੋਂ ਇਹਦਾ ਘਰ ਲੱਭਦਾ ਜੀ ਤੁਹਾਨੂੰ ਜਰੂਰ ਦੱਸਾਂਗੇ ਜੀ ਹਾਂ ਜੀ ਹਾਂ ਜੀ ਵੀਰ ਜੀ ਮੈਂ ਆਉਂਗਾ ਜੀ ਕਿੜਾ ਮਾਰੂੰਗਾ ਜਰੂਰ ਇਫੈਕਟ ਜਾਊਂਗਾ ਜੀ ਓਕੇ ਸਰਪੰਚ ਸਾਹਿਬ ਠੀਕ ਆ ਵੀਰ ਜੀ ਤੇ ਸਰਪੰਚ ਲਖੀ ਵੀਰ ਸਿੰਘ ਜੀ ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਇਸ ਥੀ ਨੂੰ ਸੜਕ ਤੋਂ ਲਿਆ ਕੇ ਇੱਥੇ ਤੱਕ ਪਹੁੰਚਦਾ ਕੀਤਾ ਹੁਣ ਅਗਲਾ ਇਨੀਸ਼ੀਏਟਿਵ ਤੁਸੀਂ ਦੇਣਾ ਸਾਰਿਆਂ ਨੇ ਤੁਸੀਂ ਕੋਸ਼ਿਸ਼ ਕਰਨੀ ਆ ਇਸ ਭੈਣ ਨੂੰ ਇਸ ਬੱਚੀ ਨੂੰ ਇਹਦੇ ਆਪਣੇ ਤੇ ਕਰ ਪਹਚਾਉਣ ਦੀ ਜੋ ਇਹ ਦੱਸ ਰਹੇ ਨੇ ਜਾਂ ਜੋ ਇਹ ਨੇ ਹੋਇਆ ਉਹਦੇ ਬਾਰੇ ਆਪਾਂ ਵੈਰੀਫਾਈ ਕਰ ਸਕੀਏ ਪਤਾ ਕਰ ਸਕੀਏ ਵੀ ਇਹ ਦੰਦੇ ਹਾਲਾਤ ਕਿਉਂ ਬਣੇ ਤੇ ਉਹਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਉਸਕਾਨ ਉਸਕਾਨ ਖਾਨ ਹੈ ਨਾ ہماری ਬਹਿਨ ਹੈ तू ਠੀਕ ਹੈ ਇਧਰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਏਗੀ ਤੇਰੇ ਕੋ ਠੀਕ ਹੈ ਹਾਂ ਅੱਛਾ ਹੋਗਾ